ਪੰਜਾਬ ਸਰਕਾਰ ਦੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ ਦੇ ਨਾਲ ਐਸਪੀ ਸਿਟੀ ਪਲਵਿੰਦਰ ਚੀਮਾ ਅਤੇ ਡੀਐਸਪੀ ਸਿਟੀ 1 ਸਤਨਾਮ ਸਿੰਘ ਦੇ ਉਹਨਾਂ ਦੀ ਟੀਮ ਨੇ ਪਟਿਆਲਾ ਦੀ ਢੇਹਾ ਬਸਤੀ ਵਿੱਚ ਸਰਚ ਅਭਿਆਨ ਚਲਾਇਆ। ਇਸ ਮੌਕੇ ਇੱਕ ਨਸ਼ਾ ਤਸਕਰ ਨੂੰ ਵੀ ਕਾਬੂ ਕੀਤਾ ਗਿਆ। ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਐਸਐਸਪੀ ਵਰੁਣ ਸ਼ਰਮਾ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਹਾਂਜੀ ਸਰ, ਚੈਕਿੰਗ ਜਿਹੜੀ ਕਰ ਰਹੇ ਹੋ, ਉਹਦੇ ਬਾਰੇ ਵਿੱਚ।
ਦੇਖੋ, ਜਿਵੇਂ ਆਪਾਂ ਸਾਰਿਆਂ ਨੂੰ ਪਤਾ, ਮਾਨਯੋਗ ਮੁੱਖ ਮੰਤਰੀ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ ਹੇਠ ਪੰਜਾਬ ਸਰਕਾਰ ਦੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਆ, ਉਹਨੂੰ ਬੜਾ ਤਗੜਾ ਹੁੰਗਾਰਾ ਜਿਹੜਾ ਆ ਪਬਲਿਕ ਸਪੋਰਟ ਦਾ ਵੀ ਮਿਲ ਰਿਹਾ ਆ। ਅੱਜ ਉਸੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਅਸੀਂ ਦੁਬਾਰੇ ਇੱਕ cordon and search operation, CASO operation plan ਕੀਤਾ। SP city Palwinder Cheema, DSP city 1 Satnam Singh, city 2 Manoj ji ਤੇ ਐਸਐਚਓ ਸਾਹਿਬਾਨ ਕੋਤਵਾਲੀ ਲਾਹੌਰੀ ਗੇਟ। ਅਸੀਂ ਢੇਹਾ ਬਸਤੀ 'ਚ ਆਏ ਹਾਂ, ਜਿਹੜਾ ਕਿ ਇੱਕ ਹੌਟਸਪੌਟ ਏਰੀਆ ਹੈ, ਤੇ ਅਸੀਂ ਇਨਸ਼ੋਰ ਕਰਾਂਗੇ ਕਿ ਥੋਰੋ ਚੈਕਿੰਗ ਹੋਵੇ, ਹਰੇਕ ਸਸਪੀਸ਼ੀਅਸ ਬੰਦੇ ਨੂੰ ਰੋਕ ਕੇ ਚੈੱਕ ਕੀਤਾ ਜਾਵੇ ਤੇ ਜਿਹੜੇ ਵੀ ਨਸ਼ਿਆਂ ਦੇ ਇਸ ਗੋਰਖ ਧੰਦੇ 'ਚ ਪੰਜਾਬ ਦੇ ਯੂਥ ਨੂੰ ਧਕੇਲਦੇ ਆ ਤੇ ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਪਹਿਲਾਂ ਵੀ ਅਸੀਂ ਵੱਡੀ ਗਿਣਤੀ 'ਚ ਮੁਕੱਦਮੇ ਦਰਜ ਕਰਕੇ ਕਾਫੀ ਨਸ਼ਾ ਤਸਕਰ ਜਿਹੜੇ ਆ ਉਹ ਅੰਦਰ ਭੇਜੇ ਆ ਤੇ ਅੱਗੇ ਵੀ ਇਹ ਮੁਹਿੰਮ ਜਿਹੜੀ ਬਦਸਤੂਰ ਜਾਰੀ ਰਹੂਗੀ।
ਸਰ, ਕੁਝ ਰਿਕਵਰੀ ਜਾਂ ਕੁਝ ਗ੍ਰਿਫਤਾਰੀਆਂ ਪਈਆਂ?
ਬਿਲਕੁਲ ਜੀ, ਪੂਰੇ ਜ਼ਿਲ੍ਹੇ 'ਚ ਕਾਸੋ ਆਪਰੇਸ਼ਨ ਚੱਲ ਰਿਹਾ। ਜਦੋਂ ਇਹ ਸਾਰਾ ਵਾਈਂਡ ਅਪ ਹੋ ਗਿਆ, ਦੁਪਹਿਰੇ ਤੁਹਾਨੂੰ ਬਰੀਫ ਪ੍ਰੋਪਰ ਪ੍ਰੈਸ ਨੋਟ ਦਵਾਂਗੇ ਕਿ ਕੀ ਕੀ ਰਿਕਵਰੀਜ਼ ਹੋਈਆਂ ਇਹਦੇ 'ਚ।
ਕੀ ਆਮ ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਮੈਸੇਜ ਇਹੀ ਦੇਣਾ ਚਾਹੁੰਦੇ ਆ ਜੀ, ਨਸ਼ਾ ਤਸਕਰਾਂ ਦੇ ਖਿਲਾਫ ਬਹੁਤ ਸਖਤ ਰਵੱਈਆ ਹੈ ਤੇ ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਊਗਾ। ਪਰੰਤੂ ਜਿਹੜੇ ਐਡਿਕਟਸ ਨੇ, ਜਿਹੜੇ ਨਸ਼ਿਆਂ ਦੇ ਇਸ ਕੋਹੜ 'ਚ ਪੈ ਕੇ, ਉਹ ਅਸੀਂ ਉਹਨਾਂ ਪ੍ਰਤੀ ਸਿੰਪੈਥੈਟਿਕ ਨਿਗਾਹ ਰੱਖਾਂਗੇ ਤੇ ਉਹਨਾਂ ਨੂੰ ਡੀ ਐਡਿਕਸ਼ਨ ਕੇਂਦਰਾਂ 'ਚ ਜਮ੍ਹਾਂ ਕਰਾ ਕੇ ਤੇ ਉਹਨਾਂ ਨੂੰ ਨਸ਼ੇ ਦੇ ਇਸ ਦਲਦਲ ਤੋਂ ਬਾਹਰ ਨਿਕਲਣ ਲਈ ਪ੍ਰੇਰਣਾ ਦਿੱਤੀ ਜਾਊਗੀ। ਇੱਥੇ ਮੈਂ ਇਹ ਵੀ ਦੱਸਣਾ ਚਾਹਾਂਗਾ, ਕੁਝ ਦਿਨ ਪਹਿਲਾਂ ਪਰਸੋਂ ਰਾਤ ਨੂੰ ਜਿਹੜਾ ਸਟਰੀਟ ਕਲੱਬ ਹੈਗਾ ਪਟਿਆਲਾ, ਉੱਥੇ ਇੱਕ ਫਾਇਰਿੰਗ ਦੀ ਘਟਨਾ ਹੋਈ ਸੀ। ਉਹਦੇ 'ਚ ਬਾਊਂਸਰ ਨਾਲ ਜਦੋਂ ਲੜਾਈ ਹੋਈ ਤੇ ਚਾਰ ਨੌਜਵਾਨਾਂ ਨੇ ਜਿਹੜਾ ਹਮਲਾ ਕੀਤਾ, ਉਹਨਾਂ 'ਚੋਂ ਇੱਕ ਨੌਜਵਾਨ ਨੇ ਆਪਣਾ ਨਜਾਇਜ਼ ਪਿਸਤੌਲ ਕੱਢ ਕੇ ਜਿਹੜਾ ਕਲੱਬ ਦਾ ਬਾਊਂਸਰ ਸੀ ਉਹਦੇ ਉੱਪਰ ਫਾਇਰ ਕੀਤਾ। ਤੇ ਇੱਥੇ ਮੈਂ ਦੱਸਣਾ ਚਾਹਾਂਗਾ ਕਿ ਐਸਪੀ ਸਿਟੀ, ਡੀਐਸਪੀ ਸਿਟੀ 1 ਤੇ ਐਸਐਚਓ ਕੋਤਵਾਲੀ ਦੀ ਟੀਮ ਨੇ 12 ਘੰਟਿਆਂ 'ਚ ਉਹ ਚਾਰੇ ਦੋਸ਼ੀ ਅਰੈਸਟ ਕਰ ਲਏ। ਵਾਰਦਾਤ 'ਚ ਵਰਤੀ ਗਈ ਥਾਰ ਗੱਡੀ ਤੇ ਜਿਹੜਾ ਨਜਾਇਜ਼ ਪਿਸਤੌਲ ਸੀ, ਉਹ ਵੀ ਬਰਾਮਦ ਕਰ ਲਿਆ ਤੇ ਐਗਜ਼ੈਂਪਲਰੀ ਐਕਸ਼ਨ ਹੋਇਆ। 12 ਘੰਟਿਆਂ 'ਚ ਅਸੀਂ ਚਾਰੋਂ ਦੋਸ਼ੀ ਅਰੈਸਟ ਕੀਤੇ ਤੇ ਜਿਹੜੇ ਹੁੱਲੜਬਾਜੀ ਕਰਕੇ ਪਿਸਤੌਲਾਂ 'ਚ ਚੁੱਕੀ ਫਿਰਦੇ ਆ, ਇਹਨਾਂ ਨੂੰ ਸਖਤ ਮੈਸੇਜ ਆ ਕਿ ਪਟਿਆਲੇ 'ਚ ਇਸ ਤਰੀਕੇ ਦੀ ਬਦਮਾਸ਼ੀ ਦੀ ਗੁੰਜਾਇਸ਼ ਨਹੀਂ ਹੈਗੀ।
ਠੀਕ ਹੈ, thank you.